ਮੇਰੀ ਜਿਹੜੀ ਅਪੀਲ ਹੈਗੀ, ਸਾਡੇ ਜਿਹੜੇ ਪ੍ਰੋਗਰਾਮ ਦਿੱਤੇ ਹੋਏ ਸੀ ਦੋਨੇ ਫੋਰਮ ਵੱਲੋਂ, 121 ਵਾਲਾ ਜਿਹੜਾ ਇੱਧਰ ਅਸੀਂ ਜਥਾ ਮਰਮਰ ਤੇ ਵਹਾਇਆ ਸੀਗਾ, ਉਹ ਕੱਲ ਅਸੀਂ dallewal ਸਾਹਿਬ ਦੀ ਅਪੀਲ ਤੇ ਉਹ ਵਾਪਸ ਲਿਆਏ ਸੀ, ਉਹਨਾਂ ਦਾ ਮਰਨ ਵਰਤ ਖਲਵਾਤਾ ਸੀਗਾ। ਦੂਜਾ ਜਿਹੜਾ 21 ਤਰੀਕ ਨੂੰ ਅਸੀਂ ਜਥਾ ਤੋਰਨਾ ਸੀਗਾ, ਉਹ ਵੀ ਸਾਡੀ ਲਗਭਗ ਅੰਦਰ ਸਹਿਮਤੀ ਸੀਗੀ ਵਾਪਸ ਕਰਕੇ, ਕਿਉਂਕਿ ਮੀਟਿੰਗ ਆ ਗਈ ਹੈ, ਮੀਟਿੰਗ ਦੇ ਉਹ ਤਾਂ ਕੋਈ ਜਾਣੀ ਤੁਕ ਨਹੀਂ ਰਹਿੰਦੀ, ਉਹ ਵੀ ਸਾਡੇ ਜਿਹੜੇ ਵਾਪਸ ਹੋ ਗਿਆ। ਜਿਹੜਾ ਰਹਿ ਗਿਆ 26 ਵਾਲਾ ਪ੍ਰੋਗਰਾਮ ਸਾਡਾ ਟਰੈਕਟ ਵਾਲਾ, ਉਹ ਸਾਡਾ ਸਟੈਂਡ ਕਰਦਾ, ਉਹ ਅਸੀਂ ਕਰਾਂਗੇ, ਪੂਰੇ ਭਾਰਤ 'ਚ ਕਰਾਂਗੇ। ਤਾਂ ਉਹਦੇ ਵਿੱਚੋਂ ਜਿਹੜਾ ਸਾਡਾ ਸੈਲੋ ਵਾਲੇ ਦਫ਼ਤਰ, ਮੌਲਾਂ ਦੇ, ਤਾਂ ਜਿਹੜੇ ਅਸੀਂ ਟਰੈਕਟ ਖੜਾਉਣ ਵਾਲਾ ਸਿਸਟਮ ਦਿੱਤਾ ਸੀ ਵੀ ਜਿਹੜੇ ਨੇੜੇ ਪਿੰਡ ਆ ਕੇ ਸਾਰੇ ਟਰੈਕਟ ਵੱਡੇ ਰੋਡਾਂ 'ਤੇ ਉਹ ਅਸੀਂ ਖੜਾਵਾਂਗੇ, ਉਹ ਪ੍ਰੋਗਰਾਮ ਸਾਡੇ ਸਟੈਂਡ ਕਰਦਾ, ਉਹ ਅਸੀਂ 26 ਨੂੰ ਪੂਰੇ ਜ਼ੋਰ ਸ਼ੋਰ ਨਾਲ ਪੂਰੇ ਪਰ।
ਜਿਹੜਾ ਸਰਵਣ ਪੰਧੇਰ ਨੇ ਕਿਹਾ ਕਿ ਜਗਦੀਸ਼ ਸਿੰਘ dallewal ਕੁਝ ਖਾਣ, ਖਾ ਪੀ ਕੇ ਤਕੜੇ ਹੋ ਕੇ ਮੀਟਿੰਗ ਜਾਣ, ਕੀ ਹੁਣ ਮਰਨ ਵਰਤ ਖਤਮ ਕੀਤਾ ਜਾਊਗਾ?
ਚਲੋ ਇਹ ਇਸ਼ੂ ਇਹ ਸਾਡੇ ਦੋਨੇ ਫੋਰਮਾਂ ਦਾ ਵਿਚਾਰ ਹੈ, ਜੇ ਉਹਨਾਂ ਦੀ ਨਿੱਜੀ ਰਾਏ ਆਈ ਹੈ ਤਾਂ ਇਹ 'ਤੇ ਵਿਚਾਰ ਕਰ ਸਕਦੇ।
ਕੀ ਮਤਭੇਦ ਆ ਗਏ ਨੇ ਮੋਰਚਿਆਂ ਦੇ ਵਿੱਚ? ਇਸ ਤਰ੍ਹਾਂ ਦੇ ਬਿਆਨਬਾਜ਼ੀ ਜਦੋਂ ਅਲੱਗ ਹੋ ਕੇ ਦੇਣ ਲੀਡਰ, ਜਦੋਂ ਮੋਰਚਾ ਸਿਖਰਾਂ ਤੇ ਹੋਵੇ, ਤਾਂ ਕੀ ਕੋਈ ਵਿਚਾਰਕ ਮਤਭੇਦ ਨੇ ਕੋਈ?
ਨਹੀਂ, ਇਹ ਤਾਂ ਰਾਏ ਵਧੀਆ ਆਈ ਆ, ਉਹਨਾਂ ਦੀ ਰਾਏ ਵਧੀਆ, ਇਹ 'ਤੇ ਕਾਹਦੇ ਮਤਭੇਦ ਹੈ, ਇਹ 'ਤੇ ਵਿਚਾਰ ਕੇ ਮੀਟਿੰਗ ਦੇ ਵਿੱਚ ਗੱਲ ਕਰਨੀ।
ਮਤਭੇਦ ਤਾਂ ਇਹ ਹੈ ਨਾ ਜੀ, ਕਿਉਂਕਿ ਜਦੋਂ ਮੀਟਿੰਗ ਦੇ ਲਈ 14 ਤਰੀਕ ਫਾਈਨਲ ਹੁੰਦੀ ਹੈ, ਸਾਰੇ ਸਾਂਝੀ ਕਰਦੇ ਹੋ, ਬਾਅਦ ਚੋਂ ਅੱਜ ਉਹ ਕਹਿ ਰਹੇ ਨੇ ਕਿ ਮੀਟਿੰਗ ਐਡਵਾਂਸ ਹੋਣੀ ਚਾਹੀਦੀ ਹੈਗੀ।
2 ਦਿਨਾਂ ਬਾਅਦ ਜਿਹੜੇ
ਬਿਲਕੁਲ, ਉਹਨਾਂ ਨੇ ਮੀਟਿੰਗ
ਕੱਲ ਸਵੇਰ
ਬਿਆਨ ਨੇ ਬਦਲ ਗਏ।
ਦਾ ਵੀ ਕਿਹਾ ਉਹਨਾਂ ਨੇ।
ਤੱਕ ਉਹਨਾਂ ਦੇ ਵੱਲੋਂ ਬਾਈਟ ਜਾਰੀ ਕੀਤੀ ਜਾਂਦੀ ਹੈ ਕਿ 21 ਤਰੀਕ ਦਾ ਪ੍ਰੋਗਰਾਮ ਸਟੈਂਡ ਤੇ ਹੈਗਾ, ਪਰ ਦੁਪਹਿਰ ਹੁੰਦੇ ਹੁੰਦੇ ਪ੍ਰੋਗਰਾਮ ਵਾਪਸ ਲੈ ਲਿਆ ਜਾਂਦਾ।
ਨਹੀਂ, ਜੇ ਉਹ ਐਡਵਾਂਸ ਅਸੀਂ ਤਾਂ ਕਹਿੰਦੇ ਵੀ ਅੱਜ ਰਾਤ ਨੂੰ ਕਰ ਲਏ ਜਾਂ ਕੱਲ੍ਹ ਨੂੰ ਕਰ ਲਏ, ਮੀਟਿੰਗ ਦਾ ਤਾਂ ਕੋਈ ਰੌਲਾ ਨਹੀਂਗਾ। ਜਿਹੜੀ 14 ਵਾਲੀ ਉਹ ਤੈਅ ਹੋ ਚੁੱਕੀ ਹੈ ਜਿਹੜੀ ਗੱਲ 'ਤੇ, ਉਹ 'ਤੇ ਸਟੈਂਡ ਕਰਦੇ ਹਾਂ। ਹਾਂ, ਅਗਰ ਅਪੀਲ ਕੀਤੀ ਹੈ ਨਾ, ਇਹ ਜਿਹੜੇ ਸਾਡੇ ਫੋਰਮਾਂ ਤੋਂ ਬਾਹਰ ਆਗੂ ਨੇ ਉਹਨਾਂ ਨੇ ਵੀ ਅਪੀਲ ਕੀਤੀ ਹੈ, ਉਹਨਾਂ ਨੇ ਵੀ ਚਿੱਠੀਆਂ ਲਿਖੀਆਂ, ਜੇ ਕੇਂਦਰ ਛੇਤੀ ਕਰ ਲਏ ਤਾਂ ਸਮਾਂ ਛੇਤੀ ਵਧੀਆ। ਅਸੀਂ ਤਾਂ ਮੀਟਿੰਗ ਤੋਂ ਤਾਂ ਕਦੇ ਨਹੀਂ ਭੱਜੇ, ਜੇ ਉਹਨਾਂ ਦੀ ਅਪੀਲ ਹੈ, ਅਪੀਲ ਦੀ ਤਾਂ ਅਸੀਂ ਸਵਾਗਤ ਕਰਦੇ ਹਾਂ।
ਮਰਨ ਵਰਤ ਖੋਲ੍ਹਿਆ ਜਾਊਗਾ ਹੁਣ ਜੀ, ਜਿਵੇਂ ਕਹਿ ਰਹੇ
ਨਹੀਂ ਹੁਣ
ਨਹੀਂ, ਦੇਖੋ dallewal ਸਾਹਿਬ ਨੂੰ ਪਹਿਲਾਂ ਤਾਂ ਡਰਿਪ 'ਤੇ ਮਸਾਂ ਮਨਾਇਆ, ਉਹ ਮੈਨੂੰ ਪਤਾ ਨਾ ਸਾਰੀ ਮਜਬੂਰੀ ਦਾ, ਉਹਨਾਂ ਦੀ ਜਿਹੜਾ ਫੈਸਲਾ ਲੈ ਲੈਂਦੇ ਨੇ ਉਹ ਕੋਈ ਲਚਕ ਫੈਸਲਾ ਨਹੀਂ ਲੈਂਦੇ।
ਨੇ ਮੀਟਿੰਗ ਕਰੋਗੇ?
ਨਹੀਂ ਫਿਰ ਪੰਧੇਰ ਸਾਹਿਬ ਦਾ ਬਿਆਨ ਦੱਸੋਗੇ dallewal ਸਾਹਿਬ ਨੂੰ ਜਾ ਕੇ ਕਿ ਇਸ ਤਰ੍ਹਾਂ ਦੀ ਅਪੀਲ ਆਈ ਹੈ shambhu ਮੋਰਚੇ ਤੋਂ ਕਿਸਾਨਾਂ ਦੀ, ਉਹ ਵੀ ਤੁਹਾਡਾ ਇੱਕ ਨਾਲ ਮੋਰਚਾ ਹੈ।
ਨਹੀਂ, ਉਹਨਾਂ ਦਾ ਸਵਾਗਤ ਕਰਦੇ ਜੇ ਪੰਧੇਰ ਸਾਹਿਬ ਨੇ ਅਪੀਲ ਕੀਤੀ ਹੈ, ਕਿਸੇ ਸੋਚ ਸਮਝ ਕੇ ਕੀਤੀ ਹੈ, ਉਸ ਅਸੀਂ ਮੀਟਿੰਗ 'ਤੇ ਵੀ ਬੈਠਾਂਗੇ, ਅਸੀਂ ਫੋਰਮ ਦੀ ਮੀਟਿੰਗ ਕਰਦੇ ਹਾਂ ਤਾਂ ਉਸ 'ਤੇ ਮੈਂ ਕਹਿੰਦਾ ਇਕੱਲੇ ਪੰਧੇਰ ਤਾਂ ਸਾਡੇ ਫੋਰਮ ਦਾ ਹਿੱਸਾ ਹੈ, ਉਹ ਤਾਂ ਅਸੀਂ ਇਕੱਠੇ ਲੜ ਰਹੇ ਹਾਂ ਬਾਰਾਂ ਦੇ, ਜਿਹੜੇ ਬਾਹਰਲਿਆਂ ਦੀ ਵੀ ਅਪੀਲ ਕੀਤੀ ਅਸੀਂ ਉਹਨਾਂ ਦਾ ਵੀ ਸਵਾਗਤ ਕਰਦੇ ਹਾਂ।
ਬਿਲਕੁਲ।
ਸਰਵਣ ਸਿੰਘ ਪੰਧੇਰ ਪਹਿਲਾਂ ਵੀ ਇਦਾਂ ਦੇ ਬਿਆਨ ਦੇ ਦਿੰਦੇ ਨੇ ਇਕੱਲੇ ਤੌਰ ਤੇ ਇੰਡੀਵਿਜੂਅਲੀ, ਬਾਅਦ ਦੇ ਵਿੱਚ ਕਿਤੇ ਨਾ ਕਿਤੇ ਤੁਸੀਂ ਬਾਅਦ ਚ ਮੀਟਿੰਗ ਕਰਕੇ ਉਹਦਾ ਸੌਰਟ ਆਊਟ ਕਰਦੇ ਹੋ।
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਮੈਂ ਕਹਿੰਦਾ ਸਾਰੇ ਸਹਿਮਤ, ਅਸੀਂ 2 ਵਜੇ ਆ ਵੀ ਫੋਰਮ ਦੀ ਸਾਰੀ ਮੀਟਿੰਗ ਕਰਾਂਗੇ। ਉਹ ਮੇਰੀ ਜਿਹੜੀ ਅਪੀਲ ਹੈਗੀ, ਸਾਡੇ ਜਿਹੜੇ ਪ੍ਰੋਗਰਾਮ ਦਿੱਤੇ ਹੋਏ ਸੀ ਦੋਨੇ ਫੋਰਮ ਵੱਲੋਂ, 121 ਵਾਲਾ ਜਿਹੜਾ ਇੱਧਰ ਅਸੀਂ ਜਥਾ ਮਰਮਰ ਤੇ ਵਹਾਇਆ ਸੀਗਾ, ਉਹ ਕੱਲ ਅਸੀਂ dallewal ਸਾਹਿਬ ਦੀ ਅਪੀਲ ਤੇ ਉਹ ਵਾਪਸ ਲਿਆਏ ਸੀ, ਉਹਨਾਂ ਦਾ ਮਰਨ ਵਰਤ ਖਲਵਾਤਾ ਸੀਗਾ। ਦੂਜਾ ਜਿਹੜਾ 21 ਤਰੀਕ ਨੂੰ ਅਸੀਂ ਜਥਾ ਤੋਰਨਾ ਸੀਗਾ, ਉਹ ਵੀ ਸਾਡੀ ਲਗਭਗ ਅੰਦਰ ਸਹਿਮਤੀ ਸੀਗੀ ਵਾਪਸ ਕਰਕੇ, ਕਿਉਂਕਿ ਮੀਟਿੰਗ ਆ ਗਈ ਹੈ, ਮੀਟਿੰਗ ਦੇ ਉਹ ਤਾਂ ਕੋਈ ਜਾਣੀ ਤੁਕ ਨਹੀਂ ਰਹਿੰਦੀ, ਉਹ ਵੀ ਸਾਡੇ ਜਿਹੜੇ ਵਾਪਸ ਹੋ ਗਿਆ। ਜਿਹੜਾ ਰਹਿ ਗਿਆ 26 ਵਾਲਾ ਪ੍ਰੋਗਰਾਮ ਸਾਡਾ ਟਰੈਕਟ ਵਾਲਾ, ਉਹ ਸਾਡਾ ਸਟੈਂਡ ਕਰਦਾ, ਉਹ ਅਸੀਂ ਕਰਾਂਗੇ, ਪੂਰੇ ਭਾਰਤ 'ਚ ਕਰਾਂਗੇ। ਤਾਂ ਉਹਦੇ ਵਿੱਚੋਂ ਜਿਹੜਾ ਸਾਡਾ ਸੈਲੋ ਵਾਲੇ ਦਫ਼ਤਰ, ਮੌਲਾਂ ਦੇ, ਤਾਂ ਜਿਹੜੇ ਅਸੀਂ ਟਰੈਕਟ ਖੜਾਉਣ ਵਾਲਾ ਸਿਸਟਮ ਦਿੱਤਾ ਸੀ ਵੀ ਜਿਹੜੇ ਨੇੜੇ ਪਿੰਡ ਆ ਕੇ ਸਾਰੇ ਟਰੈਕਟ ਵੱਡੇ ਰੋਡਾਂ 'ਤੇ ਉਹ ਅਸੀਂ ਖੜਾਵਾਂਗੇ, ਉਹ ਪ੍ਰੋਗਰਾਮ ਸਾਡੇ ਸਟੈਂਡ ਕਰਦਾ, ਉਹ ਅਸੀਂ 26 ਨੂੰ ਪੂਰੇ ਜ਼ੋਰ ਸ਼ੋਰ ਨਾਲ ਪੂਰੇ ਪਰ।
ਜਿਹੜਾ ਸਰਵਣ ਪੰਧੇਰ ਨੇ ਕਿਹਾ ਕਿ ਜਗਦੀਸ਼ ਸਿੰਘ dallewal ਕੁਝ ਖਾਣ, ਖਾ ਪੀ ਕੇ ਤਕੜੇ ਹੋ ਕੇ ਮੀਟਿੰਗ ਜਾਣ, ਕੀ ਹੁਣ ਮਰਨ ਵਰਤ ਖਤਮ ਕੀਤਾ ਜਾਊਗਾ?
ਚਲੋ ਇਹ ਇਸ਼ੂ ਇਹ ਸਾਡੇ ਦੋਨੇ ਫੋਰਮਾਂ ਦਾ ਵਿਚਾਰ ਹੈ, ਜੇ ਉਹਨਾਂ ਦੀ ਨਿੱਜੀ ਰਾਏ ਆਈ ਹੈ ਤਾਂ ਇਹ ਤੇ ਵਿਚਾਰ ਕਰ ਸਕਦੇ।
ਕੀ ਮਤਭੇਦ ਆ ਗਏ ਨੇ ਮੋਰਚਿਆਂ ਦੇ ਵਿੱਚ ਇਸ ਤਰ੍ਹਾਂ ਦੇ ਬਿਆਨਬਾਜ਼ੀ ਜਦੋਂ ਅਲੱਗ ਹੋ ਕੇ ਦੇਣ ਲੀਡਰ, ਜਦੋਂ ਮੋਰਚਾ ਸਿਖਰਾਂ ਤੇ ਹੋਵੇ, ਤਾਂ ਕੀ ਕੋਈ ਵਿਚਾਰਕ ਮਤਭੇਦ ਨੇ ਕੋਈ?
ਨਹੀਂ, ਇਹ ਤਾਂ ਰਾਏ ਵਧੀਆ ਆਈ ਆ, ਉਹਨਾਂ ਦੀ ਰਾਏ ਵਧੀਆ, ਇਹ ਤੇ ਕਾਹਦੇ ਮਤਭੇਦ ਹੈ? ਇਹ ਤੇ ਵਿਚਾਰ ਕੇ ਮੀਟਿੰਗ ਦੇ ਵਿੱਚ ਗੱਲ ਕਰਨੀ।
ਮਤਭੇਦ ਤਾਂ ਇਹ ਹੈ ਨਾ ਜੀ, ਕਿਉਂਕਿ ਜਦੋਂ ਮੀਟਿੰਗ ਦੇ ਲਈ 14 ਤਰੀਕ ਫਾਈਨਲ ਹੁੰਦੀ ਹੈ, ਸਾਰੇ ਸਾਂਝੀ ਕਰਦੇ ਹੋ, ਬਾਅਦ ਚੋਂ ਅੱਜ ਉਹ ਕਹਿ ਰਹੇ ਨੇ ਕਿ ਮੀਟਿੰਗ ਐਡਵਾਂਸ ਹੋਣੀ ਚਾਹੀਦੀ ਹੈਗੀ ਹੈ।
2 ਦਿਨਾਂ ਬਾਅਦ ਜਿਹੜੇ
ਬਿਲਕੁਲ, ਉਹਨਾਂ ਨੇ ਮੀਟਿੰਗ
ਕੱਲ ਸਵੇਰ
ਬਿਆਨ ਨੇ ਬਦਲ ਗਏ।
ਦਾ ਵੀ ਕਿਹਾ ਉਹਨਾਂ ਨੇ।
ਤੱਕ ਉਹਨਾਂ ਦੇ ਵੱਲੋਂ ਬਾਈਟ ਜਾਰੀ ਕੀਤੀ ਜਾਂਦੀ ਹੈ ਕਿ 21 ਤਰੀਕ ਦਾ ਪ੍ਰੋਗਰਾਮ ਸਟੈਂਡ ਤੇ ਹੈਗਾ, ਪਰ ਦੁਪਹਿਰ ਹੁੰਦੇ ਹੁੰਦੇ ਪ੍ਰੋਗਰਾਮ ਵਾਪਸ ਲੈ ਲਿਆ ਜਾਂਦਾ।
ਨਹੀਂ, ਜੇ ਉਹ ਐਡਵਾਂਸ ਅਸੀਂ ਤਾਂ ਕਹਿੰਦੇ ਵੀ ਅੱਜ ਰਾਤ ਨੂੰ ਕਰ ਲਏ ਜਾਂ ਕੱਲ੍ਹ ਨੂੰ ਕਰ ਲਏ, ਮੀਟਿੰਗ ਦਾ ਤਾਂ ਕੋਈ ਰੌਲਾ ਨਹੀਂਗਾ। ਜਿਹੜੀ 14 ਵਾਲੀ ਉਹ ਤੈਅ ਹੋ ਚੁੱਕੀ ਹੈ ਜਿਹੜੀ ਗੱਲ ਤੇ, ਉਹ ਤੇ ਸਟੈਂਡ ਕਰਦੇ ਆ। ਹਾਂ, ਅਗਰ ਅਪੀਲ ਕੀਤੀ ਹੈ ਨਾ, ਇਹ ਜਿਹੜੇ ਸਾਡੇ ਫੋਰਮਾਂ ਤੋਂ ਬਾਹਰ ਆਗੂ ਨੇ ਉਹਨਾਂ ਨੇ ਵੀ ਅਪੀਲ ਕੀਤੀ ਹੈ, ਉਹਨਾਂ ਨੇ ਵੀ ਚਿੱਠੀਆਂ ਲਿਖੀਆਂ। ਜੇ ਕੇਂਦਰ ਛੇਤੀ ਕਰ ਲੇ ਤਾਂ ਸਮਾਂ ਛੇਤੀ ਵਧੀਆ। ਅਸੀਂ ਤਾਂ ਮੀਟਿੰਗ ਤੋਂ ਤਾਂ ਕਦੇ ਨਹੀਂ ਭੱਜੇ। ਜੇ ਉਹਨਾਂ ਦੀ ਅਪੀਲ ਹੈ, ਅਪੀਲ ਦੀ ਤਾਂ ਅਸੀਂ ਸਵਾਗਤ ਕਰਦੇ ਹਾਂ।
ਮਰਨ ਵਰਤ ਖੋਲ੍ਹਿਆ ਜਾਊਗਾ ਹੁਣ ਜੀ, ਜਿਵੇਂ ਕਹਿ ਰਹੇ
ਨਹੀਂ ਹੁਣ
ਨਹੀਂ, ਦੇਖੋ dallewal ਸਾਹਿਬ ਨੂੰ ਪਹਿਲਾਂ ਤਾਂ ਡਰਿਪ ਤੇ ਮਸਾਂ ਮਨਾਇਆ, ਉਹ ਮੈਨੂੰ ਪਤਾ ਨਾ ਸਾਰੀ ਮਜਬੂਰੀ ਦਾ ਉਹਨਾਂ ਦੀ, ਜਿਹੜਾ ਫੈਸਲਾ ਲੈ ਲੈਂਦੇ ਨੇ ਉਹ ਕੋਈ ਲਚਕ ਫੈਸਲਾ ਨਹੀਂ ਲੈਂਦੇ।
ਨੇ ਮੀਟਿੰਗ ਕਰੋਗੇ?
ਨਹੀਂ ਫਿਰ ਪੰਧੇਰ ਸਾਹਿਬ ਦਾ ਬਿਆਨ ਦੱਸੋਗੇ dallewal ਸਾਹਿਬ ਨੂੰ ਜਾ ਕੇ ਕਿ ਇਸ ਤਰ੍ਹਾਂ ਦੀ ਅਪੀਲ ਆਈ ਹੈ shambhu ਮੋਰਚੇ ਤੋਂ ਕਿਸਾਨਾਂ ਦੀ, ਉਹ ਵੀ ਤੁਹਾਡਾ ਇੱਕ ਨਾਲ ਮੋਰਚਾ ਹੈ।
ਨਹੀਂ, ਉਹਨਾਂ ਦਾ ਸਵਾਗਤ ਕਰਦੇ ਜੇ ਪੰਧੇਰ ਸਾਹਿਬ ਨੇ ਅਪੀਲ ਕੀਤੀ ਹੈ, ਕਿਸੇ ਸੋਚ ਸਮਝ ਕੇ ਕੀਤੀ ਹੈ, ਉਸ ਅਸੀਂ ਮੀਟਿੰਗ 'ਚ ਵੀ ਬੈਠਾਂਗੇ, ਅਸੀਂ ਫੋਰਮ ਦੀ ਮੀਟਿੰਗ ਕਰਦੇ ਹਾਂ ਤਾਂ ਉਸ 'ਤੇ ਮੈਂ ਕਹਿੰਦਾ ਇਕੱਲੇ ਪੰਧੇਰ ਤਾਂ ਸਾਡੇ ਫੋਰਮ ਦਾ ਹਿੱਸਾ ਹੈ, ਉਹ ਤਾਂ ਅਸੀਂ ਇਕੱਠੇ ਲੜ ਰਹੇ ਹਾਂ ਬਾਰਾਂ ਦੇ।
ਬਿਲਕੁਲ।
ਜਿਹੜੇ ਬਾਹਰਲਿਆਂ ਦੀ ਵੀ ਅਪੀਲ ਕੀਤੀ, ਅਸੀਂ ਉਹਨਾਂ ਦਾ ਵੀ ਸਵਾਗਤ ਕਰਦੇ ਹਾਂ।
ਸਰਵਣ ਸਿੰਘ ਪੰਧੇਰ ਪਹਿਲਾਂ ਵੀ ਇਦਾਂ ਦੇ ਬਿਆਨ ਦੇ ਦਿੰਦੇ ਨੇ ਇਕੱਲੇ ਤੌਰ ਤੇ ਇੰਡੀਵਿਜੂਅਲੀ, ਬਾਅਦ ਦੇ ਵਿੱਚ ਕਿਤੇ ਨਾ ਕਿਤੇ ਤੁਸੀਂ ਬਾਅਦ ਚ ਮੀਟਿੰਗ ਕਰਕੇ ਉਹਦਾ ਸੌਰਟ ਆਊਟ ਕਰਦੇ ਹੋ।
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਮੈਂ ਕਹਿੰਦਾ ਸਾਰੇ ਸਹਿਮਤ ਹਾਂ। ਅਸੀਂ 2 ਵਜੇ ਆ ਵੀ ਫੋਰਮ ਦੀ ਸਾਰੀ ਮੀਟਿੰਗ ਕਰਾਂਗੇ।